ਸਰ, ਸਾਡੇ ਜਿਹੜੇ ਡਾਕਟਰ ਆਪਣਾ ਰਾਜੀਵ ਸੂਦ ਜੀ ਨੇ, ਵਾਈਸ ਚਾਂਸਲਰ ਸਾਹਿਬ, ਇਹਨਾਂ ਦੀਆਂ ਨੈਸ਼ਨਲ ਲੈਵਲ ਤੇ, ਦਿੱਲੀ ਲੈਵਲ ਤੇ IMA ਲਈ ਬਹੁਤ ਵੱਡੀਆਂ ਕੰਟਰੀਬਿਊਸ਼ਨਸ ਰਹੀਆਂ ਨੇ। ਜਦੋਂ ਇਹਨਾਂ ਦੀ ਇੱਥੇ ਅਪਾਇੰਟਮੈਂਟ ਹੋਈ ਤਾਂ ਸਾਡੇ ਸਾਰੇ IMA, ਸਮੁੱਚੀ ਲੀਡਰਸ਼ਿਪ ਪੰਜਾਬ ਦੀ ਵਿੱਚ ਇਸ ਖੁਸ਼ੀ ਸੀ ਇਸ ਗੱਲ ਦੀ ਕਿ ਸਾਡੇ ਇੱਕ ਨੈਸ਼ਨਲ ਲੈਵਲ ਦੇ ਲੀਡਰ ਨੂੰ ਇਹ ਅਹੁਦਾ ਦਿੱਤਾ ਹੈ। ਅਸੀਂ ਸਾਰੇ ਐਕਸਾਈਟਡ ਸੀ ਤੇ ਹੁਣ ਇਹ ਸਾਰਾ ਯੂਨੈਨਿਮਸਲੀ ਸਟੇਟ ਲੈਵਲ ਤੇ ਇੱਕ ਮਤਾ ਪਾਸ ਕੀਤਾ ਗਿਆ। ਇਹਦੀਆਂ ਪ੍ਰੋਪਰ ਅਪਰੂਵਲਸ ਹੁੰਦੀਆਂ, ਪਰਮਿਸ਼ਨਸ ਹੁੰਦੀਆਂ। ਇਹ ਹਾਈ ਡਿਗਨਿਟਰੀ ਨੂੰ ਅਸੀਂ ਆਨਰੇਰੀ ਪੰਜਾਬ IMA ਦਾ ਮੈਂਬਰ ਬਣਾਇਆ। ਅੱਜ VC sir ਨੂੰ ਅਸੀਂ ਉਹ ਆਪਣਾ ਮਾਣ, ਉਹ ਇੱਕ ਪੱਤਰ, ਲੈਟਰ ਦੇਣ ਆਏ ਸੀ ਸਾਡੇ, ਜਿਹਦੇ ਵਿੱਚ ਸਾਡੇ ਸਟੇਟ ਪ੍ਰੈਜ਼ੀਡੈਂਟ ਡਾਕਟਰ ਵਿਕਾਸ ਛਾਬੜਾ, ਸਾਡੇ ਪੰਜਾਬ ਦੇ IMA ਦੇ ਸੈਕਟਰੀ ਡਾਕਟਰ ਜੋਹਲ, ਉਹ ਸਮੁੱਚੇ ਤੌਰ ਤੇ ਡਾਕਟਰ ਜੋਹਲ ਜਲੰਧਰ ਤੋਂ ਆਏ ਨੇ, ਡਾਕਟਰ ਵਿਕਾਸ ਛਾਬੜਾ ਬਠਿੰਡੇ ਤੋਂ ਨੇ, ਡਾਕਟਰ ਸ਼ਿਵਦੱਤ ਜੀ ਵੀ ਆਏ ਹੋਏ ਨੇ, ਸਾਡੇ ਐਕਸ ਪ੍ਰੈਜ਼ੀਡੈਂਟ ਪੰਜਾਬ ਦੇ, ਸਾਡੇ ਸਮੁੱਚੇ ਜਿਹੜੇ ਐਗਜ਼ੀਕਿਊਟਿਵ ਕਮੇਟੀ ਫਰੀਦਕੋਟ ਦੀ ਆਰਗੇਨਾਈਜ਼ਿੰਗ, ਉਹ ਇੱਥੇ ਨੇ। ਡਾਕਟਰ ਜਨਕ ਰਾਜ ਜੀ, ਇਹ ਪੰਜਾਬ ਮੈਡੀਕਲ ਕੌਂਸਲ ਦੇ ਸੀਨੀਅਰ ਮੈਂਬਰ ਨੇ, ਉਹ ਵਿਸ਼ੇਸ਼ ਤੌਰ ਤੇ ਇਸ ਇਤਿਹਾਸਿਕ ਮੌਕੇ ਤੇ ਇਸ ਪਲ ਨੂੰ ਯਾਦਗਾਰੀ ਬਣਾਉਣ ਲਈ ਮਾਨਸਾ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਤੇ ਇਸ ਗੱਲ ਦਾ ਇਹ ਮਾਣ ਮਹਿਸੂਸ ਕਰਦਾ ਕਿ ਅਸੀਂ ਇਸ ਯੂਨੀਵਰਸਿਟੀ 'ਚ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇੱਕ ਯੋਗ ਬੰਦੇ ਨੂੰ ਅਸੀਂ ਉਹਨਾਂ ਨੂੰ ਇਸ ਸਨਮਾਨ ਨਾਲ ਦੇ ਕੇ ਖੁਦ ਸਨਮਾਨਿਤ ਮਹਿਸੂਸ ਕਰੀਏ।
ਵੈਸੇ ਤਾਂ ਡਾਕਟਰ ਸੰਜੀਵ ਗੋਇਲ ਜੀ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਗਿਆ, ਪਰ ਜਿਹੜੀਆਂ ਸਾਡੇ VC ਸਾਹਿਬ ਦੀਆਂ, ਡਾਕਟਰ ਪ੍ਰੋਫੈਸਰ ਰਾਜੀਵ ਸੂਦ ਜੀ ਦੀਆਂ ਉਪਲਬਧੀਆਂ ਹੈਗੀਆਂ, ਉਹ ਇੰਨੀਆਂ ਕੁ ਉੱਚ ਸਤਰ ਦੀਆਂ ਹੈਗੀਆਂ ਕਿ ਉਹਨਾਂ ਨੂੰ ਸਨਮਾਨਿਤ ਕਰਕੇ ਅਸੀਂ IMA ਦੇ ਮੈਂਬਰਸ ਆਪਦੇ ਆਪ ਨੂੰ ਸਨਮਾਨਿਤ ਹੋਇਆ ਮਹਿਸੂਸ ਕਰਦੇ ਹਾਂ। ਤੇ ਅੱਜ ਅਸੀਂ ਉਹਨਾਂ ਨੂੰ ਸਾਡੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਦਾ ਆਨਰੇਰੀ ਮੈਂਬਰ ਇਨਕਲੂਡ ਕੀਤਾ ਹੈ। ਤੇ ਉਹਨਾਂ ਦੇ ਸਦਕੇ ਹੀ ਪਿਛਲੇ ਸਾਲ IMA national headquarter ਨਾਲੇ ਇੱਕ MOU sign ਹੋਇਆ ਸੀ, ਜਿਹਦੇ 'ਚ ਜਿਹੜੇ ਵੀ ਪ੍ਰਾਈਵੇਟ ਹਸਪੀਟਲਸ IMA ਦੇ ਥਰੂ ਬਾਬਾ ਫਰੀਦ ਯੂਨੀਵਰਸਿਟੀ ਦੇ ਨਾਲ ਅਗਰ MOU sign ਕਰਨਾ ਚਾਹੁੰਦੇ ਹੈ, ਤਾਂ ਉਹਨਾਂ ਨੂੰ ਉਹਨਾਂ ਦੇ ਉੱਥੇ ਜਿਹੜੇ ਟੈਕਨੀਕਲ ਕੋਰਸਿਸ ਚੱਲ ਰਹੇ ਨੇ, ਉਹਨਾਂ ਨੂੰ ਰਿਕੋਗਨੀਸ਼ਨ ਮਿਲੂਗੀ ਬਾਬਾ ਫਰੀਦ ਯੂਨੀਵਰਸਿਟੀ ਤੋਂ। ਆਹ ਇੱਕ ਬਹੁਤ ਵੱਡਾ ਉਪਰਾਲਾ ਸੀ ਜਿਹੜਾ ਕਿ ਪੋਸੀਬਲ ਫਸਟ ਟਾਈਮ ਇੰਡੀਆ, ਉਹ ਸਿਰਫ ਇਸ ਕਰਕੇ ਪੋਸੀਬਲ ਹੋਇਆ ਕਿ ਸਾਡੇ VC ਸਾਹਿਬ ਦੀ ਜਿਹੜੀ ਦੂਰਦ੍ਰਿਸ਼ਟੀ ਹੈ ਉਹਦੇ ਕਰਕੇ। Thank you very much.
ਜਿਹੜਾ ਤੁਸੀਂ ਸਾਰੇ ਆਏ ਹੋਏ, ਸਰਪ੍ਰਾਈਜ਼ ਵੀ ਹੈ ਤੇ ਬੜਾ ਆਨਰੇਬਲ ਡੇ ਹੈ ਮੇਰੇ ਵਾਸਤੇ। ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਮੈਂ ਪਿਛਲੇ 40 ਸਾਲਾਂ ਤੋਂ ਜੁੜਿਆ ਹੋਇਆ। ਮੇਰਾ ਜ਼ਿਆਦਾਤਰ ਸਮਾਂ ਜਿਹੜਾ ਹੈ ਉਹ ਦਿੱਲੀ 'ਚ ਨਿਕਲਿਆ ਹੈ ਤੇ ਦਿੱਲੀ ਦੀ ਜਿਹੜੀ ਐਗਜ਼ੀਕਿਊਟਿਵ ਹੈ ਉਹਦਾ ਮੈਂ ਮੈਂਬਰ ਰਿਹਾ ਹਾਂ।
ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਿਹਾ ਇੱਕ ਦੋ ਵਾਰੀ। ਤੇ ਜਿਹੜੀ ਉੱਥੇ ਸਾਊਥ ਦਿੱਲੀ ਬ੍ਰਾਂਚ ਹੈ, ਉਹ ਜਿੱਥੇ ਮੇਰਾ ਰੈਜ਼ੀਡੈਂਸ ਹੈ, ਉਹਦਾ ਵੀ ਮੈਂ ਮੈਂਬਰ ਰਿਹਾ। ਪਰ ਮੈਂ ਇਹ ਸਾਰੀ ਜਿਹੜੀ ਜਰਨੀ ਹੈ, ਇਹਦੇ ਵਿੱਚ ਪਿਛਲੇ 2 ਸਾਲ ਤੋਂ ਪੰਜਾਬ ਮੈਡੀਕਲ ਐਸੋਸੀਏਸ਼ਨ ਤੇ ਜਿਹੜੀ ਫਰੀਦਕੋਟ ਦੀ ਸਪੈਸ਼ਲੀ ਐਸੋਸੀਏਸ਼ਨ ਹੈ, ਮੈਂ ਆਇਆ ਹੀ ਸਾਂ ਤੇ ਉੱਥੇ ਐਕਸਪੋਜ਼ਰ ਹੋਇਆ। ਇੱਥੇ ਬਹੁਤ ਵਾਈਬ੍ਰੈਂਟ ਹੈ ਤੇ ਅਸੀਂ ਇਹ ਵੀ ਪਲਾਨ ਕਰ ਰਹੇ ਹਾਂ ਕਿ ਸਾਡੀ ਜਿਹੜੀ ਪਾਲਿਸੀ ਹੈ ਐਜੂਕੇਸ਼ਨ ਟ੍ਰੇਨਿੰਗ ਦੀ, ਉਹ ਐਜੂਕੇਸ਼ਨ, ਰਿਸਰਚ ਤੇ ਪਾਰਟਨਰਸ਼ਿਪ ਦੀ ਹੈ। ਜਿੱਥੋਂ ਤੱਕ ਨੈਸ਼ਨਲ ਲੈਵਲ ਦਾ ਸਵਾਲ ਹੈ, ਤੁਸੀਂ ਮੈਨੂੰ ਇੱਜ਼ਤ ਬਖਸ਼ੀ ਹੈ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਸੈਂਟਰਲ ਵਰਕਿੰਗ ਕਮੇਟੀ ਵਿੱਚ ਮੇਰਾ ਦੁਬਾਰਾ 2 ਸਾਲ ਵਾਸਤੇ IMA ਦਾ ਸਿਲੈਕਸ਼ਨ ਹੋ ਗਿਆ ਤੇ ਮੈਨੂੰ ਪੈਰਾਮੈਡਿਕਸ ਦਾ ਪੂਰੇ ਇੰਡੀਆ ਦਾ ਜ਼ਿੰਮਾ ਦਿੱਤਾ ਗਿਆ ਨੈਸ਼ਨਲ ਲੈਵਲ। ਕਿ ਤੁਸੀਂ ਸਾਰੇ ਟਾਈਮ ਕੱਢ ਕੇ ਮਿਲਣ ਆਏ ਹੋ ਤੇ ਤੁਸੀਂ ਆਨਰ ਜਿਹੜਾ ਕੀਤਾ ਹੈ, ਮੇਰੇ ਵਾਸਤੇ ਮੇਰੀ ਲਾਈਫ ਦਾ ਬਹੁਤ ਵੱਡਾ ਆਨਰ ਹੈ। Thank you very much.